ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ Aapnirasoi ਦੇ ਵਿੱਚ। ਅੱਜ ਆਪਾਂ ਦਿਖਾਵਾਂਗੇ ਜੀ ਤੁਹਾਨੂੰ ਥੋੜਾ ਜਿਹਾ ਅਲੱਗ ਤੋਂ ਬਣਾਉਣਾ, ਕਿ ਅੱਜ ਆਪਾਂ ਕਿਚਨ ਦੇ ਵਿੱਚ ਕੁਝ ਵੈਸੇ ਨਹੀਂ ਬਣਾਵਾਂਗੇ, ਕੋਈ ਰੈਸਪੀ ਨਹੀਂ ਬਣਾਵਾਂਗੇ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਰਸੋਈ ਦੇ ਵਿੱਚ ਜਿਹੜੇ ਭਾਂਡੇ ਨੇ ਆਪਣੇ, ਆਪਾਂ ਉਹਨਾਂ ਨੂੰ ਕਿਵੇਂ ਡੈਕੋਰੇਟ ਕਰ ਸਕਦੇ ਹਾਂ, ਠੀਕ ਹੈ। ਹਾਂਜੀ, ਆਪਾਂ ਗਲਾਸ ਲੈ ਲਿਆ, ਠੀਕ ਹੈ। ਆਪਾਂ ਇਹਦੇ ਉੱਤੇ ਨਾ ਛੋਟਾ ਜਿਹਾ ਇੱਕ ਬੱਚਾ ਦਿਖਾਵਾਂਗੇ ਜਿਹੜਾ ਕਿ ਚੰਦ ਦੇ ਉੱਤੇ ਬੈਠਾ ਹੈ। ਸਭ ਤੋਂ ਪਹਿਲਾਂ ਪਰ ਆਪਾਂ ਇਹਨੂੰ ਪੇਂਟ ਕਰਾਂਗੇ, ਜਿਹੜਾ ਇਹਦਾ ਬੇਸ ਆਪਾਂ ਉਹਨੂੰ ਤਿਆਰ ਕਰਾਂਗੇ, ਠੀਕ ਹੈ ਜੀ। ਆਪਾਂ ਲੈ ਲਿਆ ਜੀ ਬਲੈਕ ਕਲਰ, ਕਿਉਂਕਿ ਆਪਾਂ ਨਾਈਟ ਦਾ ਸ਼ੋਅ ਕਰਨਾ ਹੈ, ਠੀਕ ਹੈ। ਇਹਨੂੰ ਆਪਾਂ ਮਿਕਸਿੰਗ ਕਰਾਂਗੇ, ਇਕੱਲਾ ਬਲੈਕ ਕਲਰ ਨਹੀਂ ਕਰਨਾ ਹੈਗਾ ਗਲਾਸ ਦੇ ਉੱਤੇ, ਇਹਨੂੰ ਮਿਕਸਿੰਗ ਕਰੂੰਗੀ ਮੈਂ। ਦੇਖੋ, ਬਲੈਕ ਲੈ ਲਿਆ। ਹਾਂਜੀ, ਹੁਣ ਆਪਾਂ ਲੈ ਲਿਆ ਜੀ ਨੇਵੀ ਬਲੂ ਕਲਰ, ਠੀਕ ਹੈ। ਇਹਨੂੰ ਵੀ ਵਿੱਚ ਮਿਕਸ ਕਰਦਾ, ਮਿਕਸਿੰਗ ਕਰਨੀ ਆ ਆਪਾਂ ਇਹਦੀ ਕਲਰ ਦੀ, ਤਾਂ ਕਿ ਜਿਹੜਾ ਆਪਣਾ ਜਿਵੇਂ ਹੁਣ ਆਪਾਂ ਰਾਤ ਦਾ ਆਪਾਂ ਦੇਖਦੇ ਹਾਂ ਆਸਮਾਨ ਦੇ ਵਿੱਚ, ਹਨਾ, ਬਿਲਕੁਲ ਜ਼ਿਆਦਾ ਬਲੈਕ ਬਲੈਕ ਨਹੀਂ ਨਾ ਹੁੰਦਾ ਹੈਗਾ ਆਸਮਾਨ, ਥੋੜ੍ਹੀ ਜਿਹੀ ਨੀਲੀ ਜਿਹੀ ਟੋਨ ਵੀ ਹੁੰਦੀ ਆ, ਹਨਾ। ਤੇ ਆਪਾਂ ਐਵੇਂ ਬਸ ਮਿਕਸ ਕਰਕੇ ਐਵੇਂ ਆਪਾਂ ਆਸਮਾਨੀ ਸ਼ੇਡ ਦਾ ਬਣਾ ਲੈਣਾ, ਤਾਂ ਕਿ ਨਾਈਟ ਦਾ ਵੀ ਸ਼ੋਅ ਹੋਵੇ। ਦੇਖੋ ਜੀ, ਆਪਾਂ ਨਾ ਇਹਦੇ ਵਿੱਚ ਨਾ ਥੋੜ੍ਹੀ ਸਪੇਸ ਛੱਡ ਲਈ ਸੀਗੀ, ਜਿਹਦੇ ਵਿੱਚ ਮੈਂ ਇਹ ਛੋਟਾ ਜਿਹਾ ਬੱਚਾ ਬਣਾ ਲਿਆ ਜਿਹੜਾ ਕਿ ਚੰਦ ਦੇ ਉੱਤੇ ਬੈਠਾ ਦਿਖਾਇਆ, ਠੀਕ ਹੈ। ਹੁਣ ਆਪਾਂ ਇਹਨੂੰ painting ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਇਹਦੀ painting ਆਪਾਂ ਕਿਵੇਂ ਹੁਣ ਸਟਾਰਟ ਕਰਨੀ ਹੈ। ਹਾਂਜੀ, ਆਪਾਂ ਨਾ ਸਕਿਨ ਕਲਰ ਲੈ ਲਿਆ, ਜਿਹੜਾ ਆਪਾਂ ਬੱਚੇ ਦਾ ਫੇਸ ਬਣਾਇਆ ਹੈ ਨਾ, ਆਪਾਂ ਹੁਣ ਸਭ ਤੋਂ ਪਹਿਲਾਂ ਸਕਿਨ ਕਲਰ ਕਰਾਂਗੇ ਇਹਦੇ ਵਿੱਚ। ਇਹ ਬਹੁਤ ਜ਼ਿਆਦਾ ਧਿਆਨ ਨਾਲ ਕਰਨਾ ਕਿਉਂਕਿ ਇਹ ਬਰੀਕੀ ਜਿਹੇ ਕੰਮ ਹੁੰਦੇ ਨੇ, ਇਹਦੇ ਕਰਕੇ ਆਪਾਂ ਸਲੋ ਸਲੋ ਕਰਾਂਗੇ ਤਾਂ ਕਿ ਜਿਹੜੀ ਇਹਦੇ ਫੇਸ ਦੀ ਸ਼ੇਪ ਆ ਉਹ ਖਰਾਬ ਨਾ ਹੋਵੇ, ਠੀਕ ਹੈ ਜੀ। ਦੇਖੋ, ਸਕਿਨ ਕਲਰ ਇਹਦੇ ਵਿੱਚ ਆਪਾਂ ਕਰ ਦੇਣਾ ਫੇਸ ਦੇ ਵਿੱਚ। ਹਾਂਜੀ, ਦੇਖੋ ਜੀ, ਆਪਾਂ ਇਹ ਗਲਾਸ ਆਪਣੇ ਤਿਆਰ ਕੀਤੇ ਨੇ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਜੇ ਕੋਈ ਗੈਸਟ ਆਉਂਦਾ ਤਾਂ ਤੁਸੀਂ ਉਹਨੂੰ ਇਹਦੇ ਵਿੱਚ ਪਾਣੀ, ਲੱਸੀ ਜਿਵੇਂ ਮਰਜ਼ੀ ਦਿਓ, ਬਹੁਤ ਜ਼ਿਆਦਾ ਪਿਆਰੇ ਲੱਗਦੇ ਨੇ। ਅਸੀਂ ਵੀ ਆਪਣੀ ਕਿਚਨ ਦੇ ਵਿੱਚ ਐਵੇਂ ਇਹ ਤਿਆਰ ਕਰਕੇ ਰੱਖੇ ਹੋਏ ਨੇ, ਠੀਕ ਹੈ। ਸਾਡੇ ਵੈਸੇ ਇਹਦੇ ਨਾਲ ਦੇ ਨਾ ਕਈ ਗਲਾਸ ਗਿਫਟ ਚਲੇ ਗਏ, ਜਿਹਨੂੰ ਜਿਹੜਾ ਪਸੰਦ ਆਉਂਦਾ ਉਹ ਲੈ ਜਾਂਦਾ, ਕਹਿ ਦਿੰਦਾ ਸਾਨੂੰ ਇਹ ਪਸੰਦ ਹੈ, ਅਸੀਂ ਲੈ ਕੇ ਆਉਣੇ। ਅਸੀਂ ਕਹਿੰਦੇ ਕੋਈ ਗੱਲ ਨਹੀਂ ਵੀ ਤੁਸੀਂ ਲੈ ਜਾਓ, ਅਸੀਂ ਤਾਂ ਹੋਰ ਬਣਾ ਲੈਂਦੇ ਹਾਂ। ਤੇ ਹੁਣ ਮਤਲਬ ਵੀ ਸਾਡੇ ਕੋਲੇ ਤਿੰਨ ਗਲਾਸ ਬਚੇ ਸੀਗੇ, ਅਸੀਂ ਇਹ ਤਿਆਰ ਕਰ ਲਏ। ਬਾਕੀ ਅਸੀਂ ਹੋਰ ਵੀ ਮਿੱਟੀ ਦੇ ਭਾਂਡੇ ਕਾਫੀ ਮਤਲਬ ਵੀ ਐਵੇਂ ਤਿਆਰ ਕਰਦੇ ਹਾਂ, ਡੇ ਡੈਕੋਰੇਟ ਕਰਦੇ ਹਾਂ। ਅਸੀਂ ਹੋਰ ਵੀ ਬਹੁਤ ਸਮਾਨ ਬਣਾਉਂਦੇ ਹਾਂ। ਤੇ ਬਾਕੀ ਤੁਸੀਂ ਵੀ ਦੇਖੋ ਆਪਣੇ ਕਿਚਨ ਦੇ ਵਿੱਚ ਐਵੇਂ ਇਹ ਲਿਆ ਕੇ ਮਿੱਟੀ ਦੇ ਭਾਂਡੇ ਐਵੇਂ ਪੇਂਟ ਕਰਕੇ ਰੱਖਿਆ ਕਰੋ। ਅਗਰ ਪੇਂਟ ਉਵੇਂ ਦੂਜੇ ਲੋਟ ਤੁਹਾਨੂੰ ਡਿਜ਼ਾਈਨਿੰਗ ਨਹੀਂ ਆਉਂਦੀ, ਜਿਵੇਂ ਮੈਨੂੰ ਇਹ ਹੈਂਡ ਫਰੀ painting ਆਉਂਦੀ ਹੈ, ਠੀਕ ਹੈ, ਮੈਂ ਤਾਂ ਇਹ ਕਰ ਲੈਂਦੀ ਹਾਂ। ਅਗਰ ਤੁਹਾਨੂੰ ਨਹੀਂ ਆਉਂਦੀ ਨਾ, ਤਾਂ ਤੁਸੀਂ ਐਵੇਂ ਸਿੰਪਲ ਪੇਂਟ ਕਰਕੇ ਨਾ, ਜਿਵੇਂ ਮੈਂ ਡੋਟਸ ਲਗਾਏ ਨੇ ਇਕੱਲੇ, ਐਵੇਂ ਵੀ ਲਗਾ ਸਕਦੇ ਹੋ, ਐਵੇਂ ਬਹੁਤ ਸੋਹਣੇ ਲੱਗਦੇ ਨੇ।
ਹਾਂਜੀ, ਅਗਰ ਤੁਸੀਂ ਸਾਡਾ ਹੋਰ ਵੀ ਆਰਟ ਦੇਖਣਾ ਚਾਹੁੰਦੇ ਹੋ ਤਾਂ ਸਾਡਾ ਪੇਜ ਬਣਿਆ ਹੋਇਆ ਹੋਮ ਟਾਊਨ ਆਰਟ ਇੰਸਟਾਗ੍ਰਾਮ ਦੇ ਉੱਤੇ, ਉਹ ਤੁਸੀਂ ਫੋਲੋ ਕਰ ਸਕਦੇ ਹੋ। ਉਹ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਬਾਕੀ ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੋਇਆ ਤਾਂ Aapnirasoi ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ।